ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਹੀ ਦੁੱਖਦਾਈ ਘਟਨਾ ਹੋਈ ਸੀ ਅੱਜ ਤੋਂ ਦੋ ਦਿਨ ਪਹਿਲਾਂ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਇਸ ਬਜ਼ੁਰਗ ਬੰਦੇ ਦੀ ਜਿਹਦੀ ਤੁਸੀਂ ਫੋਟੋ ਦੇਖਦੇ ਨੇ, ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ ਅਤੇ ਅੱਜ ਇਹਨਾਂ ਨੇ ਸਾਨੂੰ ਇੱਥੇ ਬੁਲਾਇਆ ਹੋਇਆ ਸੀਗਾ ਅਤੇ ਸਾਨੂੰ ਤਿੰਨ ਦਿਨਾਂ ਬਾਅਦ ਇਹਦੀ ਜਿਹੜੀ ਡੈੱਡ ਬੋਡੀ ਮਿਲ ਗਈ ਅਤੇ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਅਜਿਹਾ ਕਿਸੇ ਪਰਿਵਾਰ ਦੇ ਨਾਲ ਨਾ ਹੋਵੇ। ਅਸੀਂ ਬਈ ਕਈ ਸਾਲਾਂ ਤੋਂ ਇਹ ਜਿਹੜੀ ਸੇਵਾ ਨਿਭਾ ਰਹੇ ਹਾਂ ਬਿਨਾਂ ਕਿਸੇ ਲਾਲਚ ਤੋਂ। ਜਦੋਂ ਵੀ ਕਿਸੇ ਵੀ ਪਰਿਵਾਰ 'ਤੇ ਇੱਦਾਂ ਦੀ ਭੀੜ ਪੈਂਦੀ ਆ ਤਾਂ ਅਸੀਂ ਪਰਿਵਾਰ ਦਾ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੰਦੇ ਹਾਂ ਅਤੇ ਉਹਨਾਂ ਨੂੰ ਸਾਰੀ ਉਮਰ ਦੀ ਤੜਫ ਨਾ ਨਾ ਲੱਗੇ, ਫਿਰ ਉਹਨਾਂ ਦੀ ਜਿਹੜੀ ਬੋਡੀ ਲੱਭ ਕੇ ਪਰਿਵਾਰ ਨੂੰ ਸੌਂਪਦੇ ਹਾਂ। ਉਹ ਜਿੰਨੀ ਵੀ ਗਲੀ ਸੜੀ ਹੋਵੇ ਬਾਈ, ਕਈ ਵਾਰ ਤਾਂ ਉਹਨਾਂ ਦੇ ਆਪਦੇ ਵੀ ਜਿਹੜੇ ਪਰਿਵਾਰ ਮੈਂਬਰ ਨੱਕ ਮੋੜ ਲੈਂਦੇ ਆ, ਬੋਡੀਆਂ ਦਾ ਇੰਨਾ ਕੁ ਬੁਰਾ ਹਾਲ ਹੋ ਜਾਂਦਾ। ਅਤੇ ਇਹ ਬਜ਼ੁਰਗ ਬੰਦਾ ਸੀਗਾ ਜੀ ਅਤੇ ਇਹਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ ਅਤੇ ਇਹਨਾਂ ਦੇ ਪਿੰਡ ਦੇ ਨੌਜਵਾਨਾਂ ਨੇ ਅਤੇ ਸਾਰੇ ਪਿੰਡ ਦੇ ਮੁੰਡਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਅਤੇ ਮੇਰੇ ਨਾਲ ਸੀਗਾ ਮੁੰਡਾ ਮੇਰਾ ਪੀਤਾ ਭਰਾ ਜੌਰ, ਅਤੇ ਇਹਨਾਂ ਨੇ ਵੀ ਮੇਰਾ ਬਹੁਤ ਜ਼ਿਆਦਾ ਬੋਡੀ ਲੱਭਣ ਦੇ ਵਿੱਚ ਸਾਥ ਦਿੱਤਾ ਅਤੇ ਮੈਂ ਇਹਨਾਂ ਦੇ ਪਿੰਡ ਦੇ ਨੌਜਵਾਨਾਂ ਦਾ ਅਤੇ ਸਾਰੇ ਮੋਹਤਬਰ ਬੰਦਿਆਂ ਦਾ ਬਾਈ ਦਿਲੋਂ ਧੰਨਵਾਦ ਕਰਦਾ, ਕਿਉਂਕਿ ਬਹੁਤ ਜ਼ਿਆਦਾ ਸਹਿਯੋਗ ਸੀਗਾ ਉਹਨਾਂ ਦਾ। ਅਤੇ ਵਾਹਿਗੁਰੂ ਬਾਈ ਅਜਿਹਾ ਕਿਸੇ ਪਰਿਵਾਰ ਦੇ ਨਾਲ ਨਾ ਹੋਵੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ।